ਬਾਬਾ ਗਮਚੁੱਕ ਜੀ ਦਾ ਉਹ ਤੋੜੇ ਭਰ ਕੇ ਨੂੰ ਇਸ ਟਾਈਮ ਬੰਨ ਦੇ ਹੋ ਗਿਆ, ਸਾਰੰਗਦੇਵ ਤੋਂ ਪੂੰਗਾ ਹੋ ਗਿਆ, ਪੂੰਗਿਆ ਤੋਂ ਸ਼ੇਖ ਭੱਟੀ ਹੋ ਗਿਆ, ਜਸਰਾਊ ਵੀ ਫਸਲਾਂ ਲਗਭਗ
ਨੁਕਸਾਨ ਹੋ ਰਿਹਾ ਹੈ। ਬਹੁਤ ਸਭ ਡੁੱਬ ਗਈਆਂ ਫਸਲਾਂ। ਘਰ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਮਹਾਰਾਜ।
ਜਿਹੜਾ ਸਾਸਨ ਕਰਦੇ ਆ, ਇਹ ਹੜ੍ਹ ਹੀ ਹੜ੍ਹ ਵੇਖ ਸਕਦੇ ਹੋ ਤੋਂ ਤੁਹਾਨੂੰ ਦਿਖਾਈ ਦੇਣਗੇ, ਸਕਦੇ ਹੋ।
ਜਿਹੜੀ ਆਵਾਜਾਈ ਆ ਭਿੰਡੀਆਂ ਵਾਲੀ ਸਾਈਡ ਨੂੰ ਸੱਕੀ ਦੇ ਵਿੱਚ ਨਾਲ ਲੱਗਦੇ ਘਰ ਜਿਹੜੇ ਆ ਉਹ ਗੁਰਦੁਆਰਾ ਸਾਹਿਬ ਵੇਖ ਸਕਦੇ ਹੋ, ਜੋ ਕਿ ਗੁਰਦੁਆਰਾ ਸਾਹਿਬ ਸੱਕੀ ਦੇ ਉੱਪਰ ਵਾ। ਇਹਨਾਂ ਦੀਆਂ ਜਿਹੜੀਆਂ ਕੁੱਲੀਆਂ ਨੇ ਉਹ ਖਤਰੇ ਦਾ ਨਿਸ਼ਾਨ ਵਾ ਉਹਦਾ ਕਿ ਇਧਰਲੀ ਸਾਈਡ ਤੇ ਹੋਈ ਤੁਸੀਂ ਵੇਖ ਸਕਦੇ ਹੋ ਨੱਕੋ ਨੱਕ ਸਰੀਏ ਵੱਲੋਂ ਜਿਹੜਾ ਰਾਹ
ਸਕਦੇ ਹੋ। ਤੇ ਸਾਈਕਲਾਂ ਤੇ ਬਾਈਕ ਤੇ ਜਿਹੜੇ ਆਉਣ
ਮੱਝਾਂ ਜਿਹੜੀਆਂ ਨੇ ਉਹ ਵੀ ਸੁੱਕੇ ਦੁਕਾਨਾਂ ਦੀਆਂ ਛੱਤਾਂ ਦੇ ਉੱਪਰ ਵੀ ਵੇਖ ਸਕਦੇ ਹੋ।
ਪਾਣੀ ਹਲੇ ਵੀ ਵੇਖ ਸਕਦੇ ਹੋ ਨਾਲ ਦਿੱਤਾ ਜਾ ਰਿਹਾ ਤੇ
ਤੁਸੀਂ ਅਜਨਾਲੇ ਦੀਆਂ ਜਿਹੜੀਆਂ ਗਲੀਆਂ ਠੱਪ ਹੁੰਦੇ ਵੇਖਣ ਨੂੰ ਮਿਲਣ। ਗਾਂਧੀ ਨਗਰ
ਸਾਡਾ ਤਾਂ ਕਾਰੋਬਾਰ ਬੰਦ ਹੋਇਆ ਤੇ।
ਅੱਛਾ, ਹਲੇ ਤੱਕ ਇੱਥੇ ਕੋਈ ਵੀ ਨਹੀਂ ਆਇਆ?
ਕੰਧ ਕੀਤੀ ਬਈ, ਪਰ ਪਾਣੀ ਫੇਰ ਵੀ ਆ ਗਿਆ।
ਦੇਖ ਸਕਦੇ ਕਿ ਪਾਣੀ ਇਹਨਾਂ ਦੇ ਘਰਾਂ ਦੇ ਅੰਦਰ ਦਾਖਲ ਮਿਆਦੀਆਂ ਵਾ, ਮਿਆਦੀਆਂ ਤੋਂ ਅਜਨਾਲੇ ਨੂੰ ਮੇਨ
ਹੋਇਆ ਤੁਹਾਨੂੰ ਵੇਖ ਆਉਂਦੇ ਸਮੇਂ ਇਹ ਤੁਸੀਂ ਭਿੰਡੀਆਂ ਤੋਂ ਨਹੀਂ ਜਿਹੜਾ ਉਹ ਨੁਕਸਾਨ ਨਾ ਹੋਵੇ ਤੇ ਇਹ ਤੁਸੀਂ ਵੇਖ ਸਕਦੇ ਹੋ ਤੋੜੇ ਲਾ ਕੇ ਉਹ ਸੇਵਾ ਕਰਦੇ ਹੋਏ ਤੁਸੀਂ।
ਸਤਿ ਸ਼੍ਰੀ ਅਕਾਲ, ਇੱਕ ਵਾਰ ਫਿਰ ਤੋਂ ਤੁਹਾਡਾ ਮਾਈ YouTube channel Baljit Kotli ਤੇ ਦਿਲੋਂ ਨਿੱਘਾ ਸਵਾਗਤ। ਸੋ ਪਿਆਰੇ ਦੋਸਤੋ, ਅੱਜ ਅਸੀਂ ਅਜਨਾਲਾ ਬਾਬਾ ਗਮਚੁੱਕ ਬੱਲੜਵਾਲ ਏਰੀਏ ਤੇ ਮੌਜੂਦ ਵਾਂ, ਕੰਢੇ ਤੇ ਆਏ ਹੋਏ ਆ ਤੇ ਤੁਸੀਂ ਇੱਧਰਲੀ ਸਾਈਡ ਤੇ ਵੇਖ ਸਕਦੇ ਹੋ ਜੋ ਕਿ ਧਾਰਮਿਕ ਸਥਾਨ ਕਹਿ ਸਕਦੇ ਬਾਬਾ ਗਮਚੁੱਕ ਜੀ ਦਾ ਗੁਰਦੁਆਰਾ ਸਾਹਿਬ, ਉਹਦੇ ਬਿਲਕੁਲ ਬੱਲੜਵਾਲ ਏਰੀਏ ਦੇ ਨਜ਼ਦੀਕ ਇੱਥੇ ਜਿਹੜਾ ਵਾ ਬੰਨ ਜੋ ਨਹਿਰ ਵਾ ਉਹ ਟੁੱਟੀ ਹੋਈ ਤੁਸੀਂ ਵੇਖ ਸਕਦੇ। ਇੱਥੋਂ ਜਿਹੜਾ ਪਾਣੀ ਦਾ ਤੇਜ਼ ਵਹਾਅ ਵਾ, ਕੈਮਰਾਮੈਨ ਨੂੰ ਕਹਿੰਦੇ ਕਿ ਪਾਣੀ ਦਾ ਵਹਾਅ ਜਿਹੜਾ ਉਹ ਦਿਖਾਇਆ ਜਾਵੇ। ਤੇਜ਼ ਵਹਾਅ ਜਿਹੜਾ ਇੱਥੇ ਤੁਸੀਂ ਇਸ ਟਾਈਮ ਵੇਖ ਸਕਦੇ ਜੋ ਕਿ ਬੱਲੜਵਾਲ ਏਰੀਏ ਦੇ ਨਾਲ ਲੱਗਦੇ ਪਿੰਡ ਜਿਹੜੇ ਨੇ, ਇੱਧਰਲੀ ਸਾਈਡ ਤੇ ਵੀ ਦਿਖਾਇਆ ਜਾਵੇ ਕਿ ਇਸ ਬੰਨ੍ਹ ਨੂੰ ਬੰਨ੍ਹਣ ਵਾਸਤੇ ਜਿਹੜੇ ਨੇ ਸਾਡੇ ਨੌਜਵਾਨ ਭਰਾ ਲਾਗੇ ਚਾਗੇ ਦੇ ਪਿੰਡਾਂ ਦੇ ਜਿਹੜੇ ਆ ਉਹ ਤੋੜੇ ਭਰ ਕੇ ਮਿੱਟੀ ਦੇ ਤੇ ਇਸ ਬੰਨ੍ਹ ਨੂੰ ਇਸ ਟਾਈਮ ਬੰਨ੍ਹਦੇ ਪਏ ਨੇ। ਤੇ ਇੱਥੋਂ ਜਿਹੜਾ ਪਾਣੀ ਆ ਉਹ ਨਾਲ ਲੱਗਦੇ, ਜਿਵੇਂ ਤੁਹਾਨੂੰ ਦੱਸਿਆ ਕਿ ਪਿੰਡ ਵਾ ਸਾਰੰਗਦੇਵ ਛੰਨਾ, ਸਾਰੰਗਦੇਵ ਹੋ ਗਿਆ, ਸਾਰੰਗਦੇਵ ਤੋਂ ਪੂੰਗਾ ਹੋ ਗਿਆ, ਪੂੰਗਿਆ ਤੋਂ ਸ਼ੇਖ ਭੱਟੀ ਹੋ ਗਿਆ, ਜਸਰਾਊਰ ਦਾ ਘੇਰਾ ਘੇਰਾ ਜਿਹੜਾ ਵਾ ਉਧਰ ਨੂੰ ਇਹ ਪਾਣੀ ਜਾਣ ਦਿਆ ਵਾ, ਕੁਛ ਸੱਕੀ ਦਾ ਅਜਨਾਲੇ ਦਾ ਪਾਣੀ ਉੱਥੇ ਜਾਣ ਦਿਆ ਵਾ ਤੇ ਇੱਥੇ ਜਿਹੜੇ ਲਾਗੇ ਲਾਗੇ ਘਰ ਵਾ ਉਹ ਸਾਰੇ ਡੁੱਬੇ ਹੋਏ ਤੁਹਾਨੂੰ ਦਿਖਾਈ ਦੇਣਗੇ। ਹੁਣ ਤੁਹਾਨੂੰ ਜਿਹੜੇ ਅਜਨਾਲੇ ਏਰੀਏ ਦੇ ਬਾਕੀ ਪਿੰਡ ਨੇ ਉਹਨਾਂ ਦਾ ਜਿਹੜਾ ਵੇਰਵਾ ਵਾ ਉਹ ਵੀ ਦਿੰਨੇ ਆ ਤੇ ਅਜਨਾਲੇ ਨੂੰ ਜੇਕਰ ਤੁਸੀਂ ਜਾਣਾ ਹੋਵੇ ਕਿਹੜਾ ਕਿਹੜਾ ਰਸਤਾ ਵਾ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ। ਤੇ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਜਿਹੜਾ ਵਾ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਪਿਆ ਵਾ। ਤੇ ਆਓ ਚੱਲੀਏ ਅਸੀਂ ਹੁਣ ਅਜਨਾਲੇ ਏਰੀਏ ਦਾ ਜਿਹੜਾ ਵਾ ਰਸਤਾ ਵਾ, ਰੂਟ ਵਾ, ਉਹ ਤੁਹਾਨੂੰ ਦੱਸਨੇ ਆ ਕਿ ਉਸ ਰੂਟ ਦੇ ਉੱਤੇ ਕਿੰਨਾ ਕਿੰਨਾ ਪਾਣੀ ਵਾ ਤੇ ਕਿਹੜਾ ਕਿਹੜਾ ਰਸਤਾ ਜਿਹੜਾ ਇਸ ਟਾਈਮ ਹੜ੍ਹ ਦੀ ਮਾਰ ਹੇਠ ਆਣ ਕੇ ਬੰਦ ਹੋਇਆ ਵਾ। ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਓ ਚੱਲੀਏ ਅਜਨਾਲੇ ਦੇ ਰੂਟ ਵੱਲ ਨੂੰ। ਸੋ ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਬੱਲੜਵਾਲ ਬਾਬਾ ਗਮਚੁੱਕ ਵਾਲੀ ਨਹਿਰ ਦਾ ਜਿਹੜਾ ਵਾ ਵਿਊ ਤੁਹਾਨੂੰ ਦਿਖਾਇਆ ਕਿ ਇਹ ਰਮਦਾਸ ਤੋਂ ਨਹਿਰ ਚੱਲਦੀ ਹੋਈ ਇੱਧਰ ਨੂੰ ਆਉਂਦੀ ਆ ਤੇ ਇੱਥੇ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਆ ਦਲਬੀਰ ਸਿੰਘ ਪਿੰਡ ਚੱਕ ਡੋਗਰਾਂ ਤੋਂ, ਉਹਨਾਂ ਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਬਾਬਾ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜਾ ਬਾਬਾ ਜੀ ਜਿਹੜਾ ਇਸ ਟਾਈਮ ਇੱਥੇ ਨੁਕਸਾਨ ਹੋਇਆ ਵਾ, ਲਾਗੇ ਚਾਗੇ ਨਗਰ ਦੇ ਜਿਹੜੇ ਘਰ ਵੀ ਇੱਧਰਲੀ ਸਾਈਡ ਤੇ ਡੁੱਬੇ ਹੋਏ ਨੇ, ਕਿੰਨਾ ਕੁ ਜ਼ਿਆਦਾ ਹੜ੍ਹ ਦੀ ਮਾਰ ਹੇਠ ਆਣ ਕੇ ਨੁਕਸਾਨ ਹੋਇਆ ਵਾ?
ਜੀ ਜੀ ਹਾਂਜੀ ਹਾਂਜੀ ਬਹੁਤ ਜ਼ਿਆਦਾ ਜੀ ਨੁਕਸਾਨ ਹੋਇਆ ਇੱਥੇ।
ਹਾਂਜੀ,
ਇੰਨਾ ਨੁਕਸਾਨ ਹੋ ਚੁੱਕਾ ਹੈ ਵੀ ਜਿੰਨਾ ਕੁ ਜ਼ਿਮੀਂਦਾਰਾਂ ਦਾ ਸਾਰਿਆਂ ਦਾ ਵੀ ਬਹੁਤ ਗਰੀਬਾਂ ਦਾ ਨੁਕਸਾਨ ਹੋ ਰਿਹਾ ਹੈ।
ਵੀ ਫਸਲਾਂ ਲਗਭਗ
ਫਸਲ ਬਹੁਤ ਸਭ ਡੁੱਬ ਗਈਆਂ ਫਸਲਾਂ, ਕੋਈ ਹਾਲ ਨਹੀਂ ਇੱਥੇ। ਬਹੁਤ ਜ਼ਿਆਦਾ ਤੰਗੀ ਤਕਲੀਫ ਇੰਨੀ ਕੁ ਜ਼ਿਆਦਾ ਏ, ਇਹ ਹੁਣ ਸਰਕਾਰ ਹੀ ਬਚਤ ਕਰੇ ਤੇ ਕਰੇ ਨਾ, ਹੋਰ ਕਿਹੜਾ ਕਰੇ?
ਸਰਕਾਰ ਵੱਲੋਂ।
ਸਰਕਾਰ ਵੱਲੋਂ ਚਾਹੀਦਾ ਇੱਥੇ ਕੋਈ ਉਹਨਾਂ ਨੂੰ ਭੇਜਣਾ। ਸਾਡੇ ਆਹ ਗੁਰਦੁਆਰਾ ਵੇਖੋ, ਪਾਣੀ ਦੇ ਕੰਢੇ 'ਤੇ ਡੁੱਬਾ ਪਿਆ ਹੈਗਾ, ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ, ਜਿਹਦਾ ਨਿਸ਼ਾਨ ਸਾਹਿਬ ਆ ਸਾਹਮਣੇ ਦਿਖ ਰਿਹਾ ਚੜ੍ਹਿਆ।
ਹਾਂਜੀ,
ਤੇ ਵੇਖੋ ਕੰਧਾਂ ਡੁੱਬੀਆਂ ਨੇ, ਕੰਧਾਂ ਪਾਟੀਆਂ ਨੇ, ਬਹੁਤ ਮਾੜਾ ਹਾਲ ਹੈ ਜੀ।
ਆਓ ਤੁਹਾਨੂੰ ਦੋਸਤੋ ਅਸੀਂ ਗੁਰਦੁਆਰਾ ਸਾਹਿਬ ਜਿਹੜਾ ਵਾ ਉਹਦਾ ਵੀ ਤੁਹਾਨੂੰ ਵਿਊ ਦਿਖਾਉਂਦੇ ਆ, ਗੁਰਦੁਆਰੇ ਸਾਹਿਬ ਦੀ ਜਿਹੜੀ ਬਿਲਡਿੰਗ ਆ ਉਹ ਵੀ ਦਿਖਾਉਂਦੇ ਆ। ਇਧਰਲੀ ਸਾਈਡ ਤੇ ਤੁਸੀਂ ਗੁਰਦੁਆਰਾ ਸਾਹਿਬ ਵੇਖ ਸਕਦੇ ਹੋ ਜੋ ਕਿ ਨਹਿਰ ਦੇ ਕਿਨਾਰੇ ਤੇ ਤੁਸੀਂ ਵੇਖ ਸਕਦੇ ਹੋ। ਪਰਲੀ ਸਾਈਡ ਤੇ ਜੇਕਰ ਗੱਲ ਕਰੀਏ ਉਧਰ ਵੀ ਕੰਧਾਂ ਦੇ ਨਾਲ ਨਾਲ ਜਿਹੜਾ ਵਾ ਪਾਣੀ ਹੀ ਪਾਣੀ ਤੁਹਾਨੂੰ ਚਾਰ ਚੁਫੇਰੇ ਵੇਖਣ ਨੂੰ ਮਿਲੇਗਾ। ਤੇ ਇਧਰ ਸਾਈਡ ਤੇ ਕੈਮਰਾਮੈਨ ਵੀਰ ਨੂੰ ਕਹਿੰਦੇ ਆ ਕਿ ਆਇਓ, ਇੱਧਰਲੀ ਸਾਈਡ ਤੇ ਜਿਹੜਾ ਗੁਰਦੁਆਰਾ ਸਾਹਿਬ ਦੀ ਦੀਵਾਰ ਵਾ, ਕੰਧ ਵਾ, ਬਿਲਡਿੰਗ ਦੇ ਨਾਲ ਨਾਲ ਤੁਸੀਂ ਤੋੜ ਜਿਹੜਾ ਵਾ ਉਹ ਪਾਣੀ ਵੇਖ ਸਕਦੇ ਹੋ। ਤੇ ਬਾਬਾ ਜੀ, ਤੁਸੀਂ ਕੀ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ ਜਾਂ ਤੁਸੀਂ ਕੀ ਮੰਗ ਰੱਖਦੇ ਹੋ ਕਿ ਇਹਦੇ ਨਾਲ ਨਾਲ ਮਿੱਟੀ ਲੱਗਣੀ ਚਾਹੀਦੀ ਹੈ ਜੀ?
ਇਹਦੇ ਨਾਲ ਮਿੱਟੀ ਆ, ਸਾਡੇ ਗੁਰਦੁਆਰੇ ਦੀ ਕੰਧ ਹੀ ਪਾਸ ਕਰ ਦੇਣ ਲੱਗ, ਮਿੱਟੀ ਲਾ ਦੇਣ, ਉਚਾਈ ਹੋ ਜਾਵੇ ਤੇ ਬਹੁਤ ਵਧੀਆ ਬਣ ਜਾਵੇ।
ਹਾਂਜੀ
ਗੁਰੂ ਦਾ ਘਰ, ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਮਹਾਰਾਜ ਜੀ ਬਣਾ ਰਹੇ ਆ ਤੇ ਬਹੁਤ ਜ਼ਿਆਦਾ ਇਹ ਵੀ ਖਰਚਾ ਇੱਥੇ ਹੋਇਆ ਤੇ ਜਿਹੜਾ ਮਤਲਬ ਕੰਧਾਂ ਦਾ ਨਿਸ਼ਕਾਨ ਬਹੁਤ ਹੋਇਆ।
ਹਾਂਜੀ ਬਾਬਾ ਜੀ।
ਤੇ ਵੇਖੋ ਕਿਸ ਤਰ੍ਹਾਂ ਕੰਧਾਂ ਪਾਟੀਆਂ ਨੇ, ਕੀ ਕੁਝ ਹੋਇਆ ਪਿਆ, ਪਾਣੀ ਬਹੁਤ ਜ਼ਿਆਦਾ ਲੱਗਾ ਜੀ।
ਹਾਂਜੀ, ਤੇ ਇੱਧਰਲੀ ਸਾਈਡ ਤੇ ਇਹ ਬਾਬਾ ਜੀ ਸਾਰੀਆਂ
ਤੇ ਇੱਧਰਲੀ ਸਾਈਡ ਤੇ ਜੋ ਫਸਲਾਂ ਨੇ ਵੇਖੋ ਐ ਸਭ ਡੁੱਬੀਆਂ ਪਈਆਂ ਨੇ।
ਇੱਧਰਲੀ ਸਾਈਡ ਤੇ।
ਬਹੁਤ ਜ਼ਿਆਦਾ ਹੀ ਗਰੀਬਾਂ ਦਾ ਨੁਕਸਾਨ ਹੋਇਆ, ਜਿਹੜੀ ਫਸਲ ਮਾਰੀ ਗਈ ਆ। ਪਿੰਡਾਂ ਦੇ ਵਿੱਚ ਚਾਰ ਚੁਫੇਰੇ ਪਾਣੀ, ਕਿਸੇ ਬੰਨੇ ਨਿਕਲਣ ਲਈ ਜਗ੍ਹਾ ਨਹੀਂ ਹੈਗੀ।
ਸੋ ਦੋਸਤੋ, ਇੱਧਰ ਤੁਸੀਂ ਫਸਲਾਂ ਵੇਖ ਸਕਦੇ ਹੋ, ਜਿੰਨਾ ਵੀ ਆ ਪਾਣੀ ਵੇਖਣ ਨੂੰ ਮਿਲੇਗਾ, ਇਹਦੇ ਹੇਠ ਜਿੰਨੀਆਂ ਵੀ ਫਸਲਾਂ ਨੇ, ਝੋਨਾ ਜਿੰਨਾ ਵੀ ਆ, ਉਹ ਸਾਰੇ ਦਾ ਸਾਰਾ ਇਸ ਟਾਈਮ ਡੁੱਬ ਕੇ ਤਬਾਹ ਹੋ ਚੁੱਕਾ।
ਤੇ ਹਾਂਜੀ ਹਾਂਜੀ।
ਇਹ ਤੁਸੀਂ ਪੂੰਗਿਆਂ ਦਾ ਦ੍ਰਿਸ਼ ਵੇਖ ਸਕਦੇ ਹੋ, ਜੋ ਕਿ ਅਜਨਾਲਾ ਤਹਿਸੀਲ ਦਾ ਪਿੰਡ ਪੂੰਗਾ। ਤੇ ਇੱਥੇ ਤੁਸੀਂ ਰਸਤੇ ਵਿੱਚ ਆਉਣ ਜਾਣ ਵਾਲੇ ਜਿਹੜੇ ਰਾਹਗੀਰ ਆ ਉਹ ਲੋਕ ਵੇਖ ਸਕਦੇ ਹੋ, ਜੋ ਕਿ ਪਾਣੀ ਦੇ ਵਿੱਚੋਂ ਦੀ ਆਉਣ ਅਤੇ ਜਾਣ ਵਾਲੇ ਤੁਹਾਨੂੰ ਦਿਖਾਈ ਦੇਣਗੇ। ਤੇ ਪਾਣੀ ਹੀ ਪਾਣੀ ਤੁਸੀਂ ਜਿਹੜਾ ਵਾ ਪੂੰਗਿਆਂ ਵੱਲ ਨੂੰ ਵੇਖ ਸਕਦੇ ਹੋ। ਪੂੰਗਿਆਂ ਤੋਂ ਰਾਪਰ ਕੋਟਲੀ ਨੂੰ ਇਹ ਰਸਤਾ ਜਿਹੜਾ ਵਾ ਇਹ ਮੇਨ ਆਉਣ ਵਾਲਾ, ਤੇ ਇਸ ਰਸਤੇ ਤੇ ਜਿਹੜਾ ਪਾਣੀ ਦਾ ਵਹਾਅ ਵਾ ਉਹ ਵੀ ਕਾਫੀ ਤੇਜ਼ ਆ। ਤੇ ਅੱਗੇ ਜਾ ਕੇ ਵੇਖੋਗੇ ਤੇ ਪੰਜ ਤੋਂ ਛੇ ਫੁੱਟ ਪਾਣੀ ਵਾ, ਤੇ ਇੱਧਰ ਪਾਣੀ ਹੀ ਪਾਣੀ ਤੁਹਾਨੂੰ ਪੂੰਗਾ ਚੱਕ ਔਲ ਬੋੜੀ ਤੱਕ ਵੇਖਣ ਨੂੰ ਮਿਲੇਗਾ। ਤੇ ਇੱਧਰ ਸਾਸੰਗ ਘਰ ਜਿਹੜਾ ਵਾ ਪੂੰਗਿਆਂ ਦਾ ਤੁਸੀਂ ਇਹ ਵੀ ਵੇਖ ਸਕਦੇ ਹੋ, ਰਾਧਾ ਸੁਆਮੀ ਸਾਸੰਗ ਘਰ ਬਿਆਸ ਵਾਲਿਆਂ ਦਾ। ਤੇ ਪਾਣੀ ਦੀ ਮਾਰ ਹੇਠ ਇਹ ਜਿਹੜੀਆਂ ਨੇ ਫਸਲਾਂ ਇੱਧਰ ਨੂੰ ਕਾਫੀ ਸਾਰੀਆਂ ਜਿਹੜੀਆਂ ਫਸਲਾਂ ਨੇ ਉਹ ਬਰਬਾਦ ਹੋ ਚੁੱਕੀਆਂ ਨੇ। ਤੇ ਆਓ ਤੁਹਾਨੂੰ ਇੱਧਰ ਜਿਹੜਾ ਵਾ ਪਿੰਡ ਪੂੰਗਿਆਂ ਦਾ ਸਾਸਨ ਘਰ ਉਹ ਦਿਖਾਈਏ। ਤੇ ਤੁਸੀਂ ਇੱਧਰ ਵੇਖ ਸਕਦੇ ਹੋ ਕਿ ਸਾਸਨ ਘਰ ਦਾ ਜਿਹੜਾ ਮੇਨ ਦਰਵਾਜ਼ਾ, ਮੇਨ ਗੇਟ ਆ, ਉਸ ਨੂੰ ਲੌਕ ਲੱਗਾ ਹੋਇਆ ਤੁਸੀਂ ਵੇਖ ਸਕਦੇ ਹੋ। ਤੇ ਆ ਅੰਦਰ ਜਿਹੜਾ ਸਾਸਨ ਘਰ ਦੇ ਆ, ਇਹ ਹੜ੍ਹ ਹੀ ਹੜ੍ਹ, ਹੜ੍ਹ ਦਾ ਜਿਹੜਾ ਪਾਣੀ ਹੀ ਪਾਣੀ ਆ, ਉਹ ਤੁਹਾਨੂੰ ਦੂਰ ਤੱਕ ਪਿੱਛੇ ਤੱਕ ਜਿਹੜਾ ਵਾ ਉਹ ਹੜ੍ਹ ਹੀ ਹੜ੍ਹ ਵੇਖਣ ਨੂੰ ਮਿਲੇਗਾ। ਤੇ ਇੱਧਰ ਤੁਸੀਂ ਬੋਰਡ ਤੇ ਲਿਖਿਆ ਵੇਖ ਸਕਦੇ ਹੋ, ਪਿੰਡ ਪੂੰਗਾ ਰਾਧਾ ਸੁਆਮੀ ਸਾਸਨ ਘਰ ਬਿਆਸ ਵਾਲਿਆਂ ਦਾ।
ਇਹ ਤੁਸੀਂ ਸਾਹਮਣੇ ਵੇਖ ਸਕਦੇ ਹੋ ਜੋ ਕਿ ਅਜਨਾਲਾ ਤਹਿਸੀਲ ਦਾ ਪਿੰਡ ਲਾਲਵਾਲਾ ਤੇ ਲਾਲਵਾਲੇ ਦੇ ਜਿਹੜੇ ਘਰ ਆ ਉਹ ਪਾਣੀ ਦੀ ਮਾਰ ਹੇਠ ਦੱਬੇ ਹੋਏ। ਤੇ ਇੱਧਰ ਤੁਸੀਂ ਬੰਬੀਆਂ ਤੱਕ ਵੇਖ ਸਕਦੇ ਹੋ ਕਿ ਪਾਣੀ ਜਿਹੜਾ ਵਾ ਉੱਪਰ ਤੱਕ ਆ ਗਿਆ ਆ। ਤੁਹਾਨੂੰ ਚਾਰੇ ਪਾਸੇ ਸਾਰਾ ਪਾਣੀ ਹੀ ਪਾਣੀ ਵੇਖਣ ਨੂੰ ਮਿਲੇਗਾ ਤੇ ਇੱਧਰ ਨੂੰ ਵੀ ਜਿਹੜੇ ਘਰ ਆ ਉਹ ਵੀ ਪਾਣੀ ਦੀ ਮਾਰ ਹੇਠ ਆਏ ਹੋਏ ਤੁਸੀਂ ਵੇਖ ਸਕਦੇ ਹੋ। ਤੇ ਇਹ ਇੱਧਰ ਨੂੰ ਵੀ ਪਾਣੀ ਹੀ ਪਾਣੀ ਤੁਹਾਨੂੰ ਦੇਵੇਗਾ। ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਇਹ ਲਾਲ ਵਾਲਾ ਤੇ ਇੱਧਰਲੀ ਸਾਈਡ ਤੇ ਸਾਹਮਣੇ ਪੂੰਗਾ, ਪੂੰਗਿਆਂ ਨੂੰ ਜਿਹੜਾ ਪਾਣੀ ਆ ਉਹ ਵੀ ਤੁਸੀਂ ਜਾਂਦਾ ਹੋਇਆ ਵੇਖ ਸਕਦੇ ਹੋ। ਜਿਵੇਂ ਤੁਹਾਨੂੰ ਦੱਸਿਆ ਸੀ ਪੂੰਗੇ ਦਾ ਜਿਹੜਾ ਦ੍ਰਿਸ਼ ਆ ਉਹ ਵੀ ਵਿਖਾਇਆ ਵਾ, ਇਹ ਸਭ ਪਾਣੀ ਹੀ ਪਾਣੀ ਤੁਹਾਨੂੰ ਵੇਖਣ ਨੂੰ ਮਿਲੇਗਾ। ਤੇ ਉਹ ਬਾਕੀ ਵੀ ਜਿਹੜਾ ਅੱਗੇ ਵੀਡੀਓ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ।
ਇਹ ਤੁਸੀਂ ਤਲਵੰਡੀ ਰੋਡ ਅਜਨਾਲਾ ਵੇਖ ਸਕਦੇ ਹੋ, ਰਾਹ ਚਾਲਕ ਆਉਂਦੇ ਜਾਂਦੇ ਤੁਹਾਨੂੰ ਦਿਖਾਈ ਦੇਣਗੇ। ਤੇ ਇੱਧਰ ਹੜ੍ਹ ਦਾ ਪਾਣੀ ਹੀ ਪਾਣੀ ਜਿਹੜਾ ਵਾ ਉਹ ਤੁਹਾਨੂੰ ਦਿਖਾਈ ਦੇਵੇਗਾ, ਜੋ ਬਾਬਾ ਗਮਚੁੱਕ ਏਰੀਏ ਤੋਂ ਨਾਲ ਲੱਗਦਾ ਸਾਰੰਗਦੇਵ ਛੰਨਾਰਾ ਹੁੰਦਾ ਹੋਇਆ, ਸਾਰੰਗਦੇਵ ਦੇ ਆਸ-ਪਾਸ ਦੇ ਪਿੰਡਾਂ 'ਚੋਂ ਪਾਣੀ ਲੰਘਦਾ ਹੋਇਆ ਇਹ ਤੁਹਾਨੂੰ ਹੜ੍ਹ ਦਾ ਪਾਣੀ ਹੀ ਪਾਣੀ ਦਿਖੇਗਾ। ਇੱਧਰ ਬਾਪੂ ਜੀ ਤੁਸੀਂ ਵੇਖ ਸਕਦੇ ਹੋ ਜੋ ਕਿ ਬੱਕਰੀਆਂ ਪਸ਼ੂ ਸੁੱਕੇ ਤੇ ਲਿਜਾਂਦੇ ਹੋਏ ਤੁਹਾਨੂੰ ਦਿਖਾਈ ਦੇਣਗੇ। ਹੜ੍ਹ ਦੇ ਵਿੱਚੋਂ ਤੁਸੀਂ ਵੇਖ ਸਕਦੇ ਹੋ ਲੰਘਦੇ ਇੱਧਰ ਬੱਕਰੀਆਂ ਤੇ ਪਿੱਛੇ ਵੀ ਜਿਹੜੇ ਰਾਹ ਚੱਲ ਕੇ ਆ। ਜਾਫਰਕੋਟ ਤੋਂ ਸ਼ੇਖ ਭੱਟੀ ਨੂੰ ਇੱਧਰ ਪਾਣੀ ਜਾਂਦਾ ਤੁਸੀਂ ਵੇਖ ਸਕਦੇ ਹੋ। ਤੇ ਬਾਪੂ ਜੀ ਜਿਹੜੇ ਆ ਇੱਧਰ ਬੱਕਰੀਆਂ ਜਿਹੜੀਆਂ ਨੇ ਉਹ ਸੁੱਕੇ ਤੇ ਲਿਜਾਂਦੇ ਹੋਏ ਤੁਸੀਂ ਵੇਖ ਸਕਦੇ ਹੋ ਪਸ਼ੂ।
ਪਾਣੀ ਦਾ ਜਿਹੜਾ ਵਹਾਅ ਵਾ ਇਹ ਚੱਕ ਡੋਗਰਾਂ ਵਾਲੀ ਸਾਈਡ ਤੋਂ ਆਉਂਦਾ ਹੋਇਆ, ਵੱਡੇ ਫੱਤੇਵਾਲ ਵਾਲੀ ਸਾਈਡ ਤੋਂ ਆਉਂਦਾ ਹੋਇਆ ਇੱਧਰ ਨੂੰ ਤੁਸੀਂ ਵੇਖ ਸਕਦੇ ਹੋ। ਆਹ ਤੁਹਾਨੂੰ ਦੂਰ ਤੱਕ ਪਾਣੀ ਹੀ ਪਾਣੀ ਜਿਹੜਾ ਵਾ ਇਹ ਵੇਖਣ ਨੂੰ ਮਿਲੇਗਾ, ਜੋ ਕਿ ਇਸ ਟਾਈਮ ਸਾਰੰਗਦੇਵ ਦੇ ਲਾਗਿਓਂ ਦੀ ਹੁੰਦਾ ਹੋਇਆ ਜਾਂਦਾ ਹੋਇਆ ਪੂੰਗਿਆਂ ਨੂੰ, ਪੂੰਗਿਆਂ ਤੋਂ ਗਾਂਹ ਨੂੰ ਅੱਗੇ ਕ੍ਰੋਸ ਕਰਦਾ ਹੋਇਆ। ਤੇ ਇੱਧਰਲੀ ਸਾਈਡ ਤੇ ਜੇਕਰ ਗੱਲ ਕਰੀਏ ਤੇ ਤੁਸੀਂ ਇਸ ਟਾਈਮ ਜਿਹੜਾ ਛੋਟਾ ਫੱਤੇਵਾਲ ਆ ਉਹ ਵੇਖ ਸਕਦੇ ਹੋ ਕਿ ਛੋਟੇ ਫੱਤੇਵਾਲ ਦੇ ਵਿੱਚ ਜਿਹੜਾ ਪਾਣੀ ਆ ਉਹ ਐਂਟਰੀ ਕਰ ਚੁੱਕਾ ਵਾ, ਘਰਾਂ ਦੇ ਵਿੱਚ ਜਾਂਦਾ ਹੋਇਆ ਤੁਸੀਂ ਵੇਖ ਸਕਦੇ ਹੋ। ਤੇ ਆਹ ਸਾਰੇ ਦਾ ਸਾਰਾ ਜਿਹੜਾ ਵਾ ਪਾਣੀ ਤੁਹਾਨੂੰ ਛੋਟੇ ਫੱਤੇਵਾਲ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੁੰਦਾ ਦਿਖਾਈ ਦੇਵੇਗਾ। ਇਹ ਦੂਰ ਤੱਕ ਇੱਧਰ ਅੱਗੇ ਨੂੰ ਪਾਣੀ ਜੱਗੀਵਾਲ ਨੂੰ ਜਾਂਦਾ ਹੋਇਆ ਵੀ ਤੁਹਾਨੂੰ ਵੇਖਣ ਨੂੰ ਮਿਲੇਗਾ। ਇਹ ਪਾਣੀ ਹੀ ਪਾਣੀ ਆ ਜਿਹਦੇ ਨਾਲ ਹਜ਼ਾਰਾਂ ਏਕੜ ਇੱਧਰ ਜ਼ਮੀਨ ਜਿਹੜੀ ਆ ਉਹ ਤਹਿਸ ਨਹਿਸ ਹੁੰਦੀ ਸਾਫ਼ ਦਿਖਾਈ ਦੇਵੇਗੀ ਤੁਹਾਨੂੰ। ਅਜਨਾਲਾ ਤੋਂ ਭਿੰਡੀ ਰੋਡ ਜੋ ਕਿ ਪਾਣੀ ਤੇਜ਼ ਹੋਣ ਕਰਕੇ ਕੁਛ ਬਜ਼ੁਰਗ ਜਿਹੜੇ ਆ ਉਹ ਸਾਈਕਲਾਂ ਨੂੰ ਰੇੜ ਕੇ ਲਿਆਉਂਦੇ ਹੋਏ, ਪਿੱਛੇ ਸੰਦ ਵੀ ਜਿਹੜੇ ਆ ਆਵਾਜਾਈ ਦੇ ਸਾਧਨ ਆਉਣ ਜਾਣ ਵਾਲੇ ਤੁਸੀਂ ਵੇਖ ਸਕਦੇ ਹੋ ਤੇ ਇਹ ਤੁਹਾਨੂੰ ਪਾਣੀ ਹੀ ਪਾਣੀ ਇੱਧਰ ਵੀ ਵੇਖਣ ਨੂੰ ਮਿਲੇਗਾ ਅਜਨਾਲਾ ਤੋਂ ਭਿੰਡੀ ਰੋਡ ਤੇ। ਇੱਧਰਲੀ ਸਾਈਡ ਤੇ ਤੁਸੀਂ ਜਿਹੜਾ ਨਗਰ ਵਾ ਉਹ ਸ਼ਾਹਪੁਰ ਵੇਖ ਸਕਦੇ ਹੋ, ਅਜਨਾਲੇ ਤਹਿਸੀਲ ਦਾ ਨਗਰ ਸ਼ਾਹਪੁਰ। ਤੇ ਇਹ ਤੁਸੀਂ ਇਸ ਟਾਈਮ ਜਿਹੜਾ ਵਾ ਸ਼ਾਹਪੁਰ ਸੱਕੀ ਦਾ ਪੁਲ ਉਹ ਵੇਖ ਸਕਦੇ ਹੋ ਤੇ ਸਾਹਮਣੇ ਜਿਹੜੀ ਆਵਾਜਾਈ ਆ, ਲੋਕ ਵਾ ਜਿਹੜੇ ਆਉਣ ਜਾਣ ਵਾਲੇ ਆ, ਉਹ ਇਹ ਰਸਤਾ ਸਿੱਧਾ ਭਿੰਡੀ ਸੈਦਾਂ ਨੂੰ ਜਾਂਦਾ ਵਾ, ਭਿੰਡੀ ਸੈਦਾਂ ਨੂੰ ਨਿਕਲਦਾ ਵਾ। ਤੇ ਅਜਨਾਲੇ ਵਾਲੀ ਜਿਹੜੀ ਸੱਕੀ ਆ ਉਹਦਾ ਜਿਹੜਾ ਪਾਣੀ ਆ, ਪਾਣੀ ਦਾ ਵਹਾਅ ਤੁਸੀਂ ਇੱਧਰਲੀ ਸਾਈਡ ਤੇ ਵੇਖ ਸਕਦੇ ਹੋ। ਆ ਸਾਰੇ ਦਾ ਸਾਰਾ ਜਿਹੜਾ ਤੁਹਾਨੂੰ ਪਾਣੀ ਆ ਇਹ ਅਜਨਾਲੇ ਵਾਲੀ ਸਾਈਡ ਤੋਂ ਆਉਂਦਾ ਹੋਈ ਆਉਂਦਾ ਹੋਇਆ ਜਿਹੜਾ ਵਾ ਉਹ ਦਿਖਾਈ ਦੇਵੇਗਾ, ਜੋ ਕਿ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਪਾਣੀ ਇੱਧਰ ਨੂੰ ਭਿੰਡੀਆਂ ਵਾਲੀ ਸਾਈਡ ਨੂੰ ਸੱਕੀ ਦੇ ਵਿੱਚ ਜਿਹੜਾ ਆਉਂਦਾ ਪਿਆ ਵਾ ਉਹ ਵੇਖ ਸਕਦੇ ਹੋ। ਤੇ ਇੱਧਰ ਜਿਹੜੇ ਨੇ ਕੁਛ ਲੋਕ ਵੀ ਇਸ ਟਾਈਮ ਪਾਣੀ ਦਾ ਜਿਹੜਾ ਵਾ ਵਹਾਅ ਵੇਖਣ ਵਾਸਤੇ ਆਏ ਹੋਏ ਤੁਸੀਂ ਵੇਖ ਸਕਦੇ ਹੋ। ਤੇ ਇਹ ਜਿਹੜਾ ਪੁਲ ਵਾ ਇਹ ਸ਼ਾਹਪੁਰ, ਜਿਵੇਂ ਤੁਹਾਨੂੰ ਦੱਸਿਆ ਵਾ ਕਿ ਸੱਕੀ ਵਾਲਾ ਪੁਲ ਵਾ, ਤੇ ਇੱਧਰਲੀ ਸਾਈਡ ਤੋਂ ਜਿਹੜਾ ਪਾਣੀ ਵਾ ਅਜਨਾਲੇ ਵਾਲੀ ਸਾਈਡ ਤੋਂ ਆਉਂਦਾ ਤੁਸੀਂ ਵੇਖ ਸਕਦੇ ਹੋ। ਤੇ ਜੇਕਰ ਗੱਲ ਕਰੀਏ ਕਿ ਇੱਧਰ ਨੂੰ ਅੱਗੇ ਵੱਲ ਨੂੰ ਪਾਣੀ ਜਿਹੜਾ ਬਹੁਤ ਤੇਜ਼ ਵਾਧਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ। ਤੇ ਜਿਹੜੇ ਸੱਕੀ ਦੇ ਨਾਲ ਲੱਗਦੇ ਘਰ ਆ ਉਹ ਤੁਸੀਂ ਵੇਖ ਸਕਦੇ ਹੋ ਸਾਹਮਣੇ ਕਿ ਉਹਨਾਂ ਦੇ ਅੰਦਰ ਜਿਹੜਾ ਪਾਣੀ ਆ ਉਹ ਵੀ ਦਾਖਲ ਹੋ ਚੁੱਕਾ ਵਾ ਤੇ ਪਾਣੀ ਐਂਟਰੀ ਕਰਦਾ ਹੋਇਆ ਉਹਨਾਂ ਦੇ ਘਰਾਂ ਦੇ ਵਿੱਚ ਉਹ ਤੁਸੀਂ ਸਾਹਮਣੇ ਵੇਖ ਸਕਦੇ ਹੋ ਕਿ ਇਹ ਸ਼ਾਹਪੁਰ ਸੱਕੀ ਦੇ ਨਜ਼ਦੀਕ ਨਾਲ ਲੱਗਦੇ ਘਰ ਜਿਹੜੇ ਆ ਉਹ ਪਾਣੀ ਦੀ ਮਾਰ ਹੇਠ ਆਉਂਦੇ ਹੋਏ ਤੁਸੀਂ ਵੇਖ ਸਕਦੇ ਹੋ। ਅਸੀਂ ਹੁਣ ਇਸ ਟਾਈਮ ਅਜਨਾਲੇ ਪਹੁੰਚ ਚੁੱਕੇ ਹਾਂ ਤੇ ਇੱਧਰਲੀ ਸਾਈਡ ਤੇ ਤੁਸੀਂ ਗੁਰਦੁਆਰਾ ਸਾਹਿਬ ਵੇਖ ਸਕਦੇ ਹੋ, ਜੋ ਕਿ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨੂੰ ਇਸ ਟਾਈਮ ਪਾਣੀ ਜਿਹੜਾ ਵਾ ਉਹ ਲੱਗ ਚੁੱਕਾ ਵਾ ਤੇ ਇੱਧਰਲੀ ਸਾਈਡ ਤੇ ਤੁਹਾਨੂੰ ਸਾਰਾ ਪਾਣੀ ਹੀ ਪਾਣੀ ਜਿਹੜਾ ਵਾ ਉਹ ਵੇਖਣ ਨੂੰ ਮਿਲੇਗਾ। ਤੇ ਸੱਕੀ ਦੀ ਗੱਲ ਕਰੀਏ ਤੇ ਸੱਕੀ ਤੁਸੀਂ ਵੇਖ ਸਕਦੇ ਹੋ ਜਿਹੜੀ ਕਿ ਇਸ ਟਾਈਮ ਥੋੜ੍ਹਾ ਜਿਹਾ ਪਾਣੀ, ਜੇਕਰ ਗੱਲ ਕਰੀਏ ਕਿ ਰਾਹਤ ਮਿਲੀ ਆ, ਪਰ ਜੇਕਰ ਪਾਣੀ ਦੀ ਗੱਲ ਕਰੀਏ ਤੇ ਪਾਣੀ ਜਿਹੜੇ ਆ ਉਹ ਫੁੱਲ ਆ। ਤੁਹਾਨੂੰ ਸਾਹਮਣੇ ਗੁੱਜਰਾਂ ਦੀਆਂ ਜਿਹੜੀਆਂ ਕੁੱਲੀਆਂ ਨੇ, ਵਣਜਾਰਿਆਂ ਦੀਆਂ ਜਿਹੜੀਆਂ ਕੁੱਲੀਆਂ ਨੇ ਉਹ ਡੁੱਬੀਆਂ ਹੋਈਆਂ ਦਿਖਾਈ ਦੇਣਗੀਆਂ। ਤੇ ਤੁਹਾਨੂੰ ਅਸੀਂ ਸੱਕੀ ਦੇ ਉੱਪਰ ਜਾ ਕੇ ਸੱਕੀ ਦੀ ਜਿਹੜੀ ਜਾਣਕਾਰੀ ਆ ਉਹ ਵੀ ਦਿੰਨੇ ਆ। ਲੇਕਿਨ ਇੱਥੇ ਜੇਕਰ ਗੱਲ ਕਰੀਏ ਵਾਹਣਾਂ ਦੀ ਤੇ ਵਾਹਣ ਜਿਹੜੇ ਆ ਉਹ ਫਿਲਹਾਲ ਇਸ ਟਾਈਮ ਚੱਲਦੇ ਤੁਹਾਨੂੰ ਦਿਖਾਈ ਦੇਣਗੇ। ਤੇ ਇਹ ਇਸ ਟਾਈਮ ਅਸੀਂ ਅਜਨਾਲਾ ਸੱਕੀ ਪੁਲ ਦੇ ਉੱਪਰ ਵਾਂ ਤੇ ਇੱਥੇ ਜਿਹੜਾ ਪਾਣੀ ਦਾ ਤੇਜ਼ ਵਹਾਅ ਉਹ ਤੁਸੀਂ ਵੇਖ ਸਕਦੇ ਹੋ। ਅਸੀਂ ਫਿਲਹਾਲ ਇਸ ਟਾਈਮ ਸੱਕੀ ਦੇ ਉੱਪਰ ਵਾਂ। ਇਹ ਤੁਸੀਂ ਅਜਨਾਲਾ ਸੱਕੀ ਦੇ ਉੱਪਰ ਦਾ ਜਿਹੜਾ ਵਿਊ ਆ ਉਹ ਵੇਖ ਸਕਦੇ ਹੋ। ਇੱਧਰ ਵਣਜਾਰਿਆਂ ਦੀਆਂ ਕੁੱਲੀਆਂ, ਗੁੱਜਰਾਂ ਦੀਆਂ ਜਿਹੜੀਆਂ ਕੁੱਲੀਆਂ ਨੇ ਉਹ ਪਾਣੀ ਦੇ ਨਾਲ ਲੱਥ-ਪੱਥ ਹੋਈਆਂ, ਨੱਕੋ ਨੱਕ ਹੋਈਆਂ ਵੇਖ ਸਕਦੇ ਹੋ। ਤੇ ਇੱਧਰ ਵੀ ਤੁਸੀਂ ਅਜਨਾਲੇ ਦਾ ਵਿਊ ਜਿਹੜਾ ਵਾ ਉਹ ਵੇਖ ਸਕਦੇ ਹੋ। ਤੇ ਤੁਹਾਨੂੰ ਅਸੀਂ ਹੁਣ ਸੜਕ ਤੋਂ ਦੂਸਰੀ ਸਾਈਡ ਤੇ ਜਿਹੜਾ ਵਾ ਉਹ ਜਾ ਕੇ ਉੱਧਰ ਦਾ ਵਿਊ ਦਿਖਾਉਂਦੇ ਆ। ਤੇ ਇੱਧਰਲੀ ਸਾਈਡ ਤੇ ਜਿਹੜਾ ਵਾ ਉਹ ਇੱਕ ਰੈੱਡ ਚੁੰਨੀ ਦੇ ਨਾਲ ਲਗਾਇਆ ਹੋਇਆ ਜਿਹੜਾ ਤੁਸੀਂ ਉਹ ਕੱਪੜਾ ਵੇਖ ਸਕਦੇ ਹੋ। ਇੱਥੇ ਇੱਕ ਲੱਗਦਾ ਕਿ ਪੁਲ ਨੂੰ ਥੋੜਾ ਜਿਹਾ ਜਿਹੜਾ ਵਾ ਉਹ ਸ਼ੇਕ ਹੋਇਆ ਵਾ ਪੁਲ ਦੇ ਵਿੱਚ, ਜਾਂ ਇੱਥੇ ਕੁਛ ਖਤਰੇ ਦਾ ਨਿਸ਼ਾਨ ਵਾ, ਉਹਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤੇ ਇੱਧਰ ਜੇਕਰ ਗੱਲ ਕਰੀਏ ਕਿ ਇੱਧਰਲੀ ਸਾਈਡ ਤੇ ਤੁਸੀਂ ਵੇਖ ਸਕਦੇ ਹੋ ਪਾਣੀ ਹੀ ਪਾਣੀ ਜਿਹੜਾ ਵਾ ਉਹ ਸੱਕੀ ਨੂੰ ਜਾਂਦਾ ਹੋਇਆ। ਅਜਨਾਲੇ ਇਸ ਟਾਈਮ ਅਸੀਂ ਹੈਗੇ ਆ ਤੇ ਇਸ ਟਾਈਮ ਤੁਸੀਂ ਅਜਨਾਲੇ ਦਾ ਜਿਹੜਾ ਲਾਈਵ ਵਿਊ ਆ ਉਹ ਵੇਖ ਸਕਦੇ ਹੋ। ਤੇ ਇੱਧਰਲੀ ਸਾਈਡ ਤੇ ਜਿਹੜੀ ਆ ਫੈਕਟਰੀ ਵਗੈਰਾ ਉਹ ਵੀ ਲੱਥ-ਪੱਥ ਪਾਣੀ ਦੇ ਨਾਲ ਹੋਈ ਤੁਸੀਂ ਵੇਖ ਸਕਦੇ ਹੋ, ਨੱਕੋ ਨੱਕ ਭਰੀ ਹੋਈ ਤੁਸੀਂ ਵੇਖ ਸਕਦੇ ਹੋ ਤੇ ਪਾਣੀ ਦਾ ਜਿਹੜਾ ਵਹਾਅ ਆ ਉਹ ਵੀ ਤੁਸੀਂ ਚੱਲਦਾ ਵੇਖ ਸਕਦੇ ਹੋ, ਜੋ ਕਿ ਇਸ ਟਾਈਮ ਤੁਹਾਨੂੰ ਪਾਣੀ ਹੀ ਪਾਣੀ ਅਜਨਾਲੇ ਵੇਖਣ ਨੂੰ ਮਿਲੇਗਾ। ਪਰ ਜੇਕਰ ਗੱਲ ਕਰੀਏ ਕਿ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਪਾਣੀ ਜਿਹੜਾ ਵਾ ਉਹ ਡਾਊਨ ਹੋਇਆ ਵਾ। ਜੇਕਰ ਗੱਲ ਕਰੀਏ ਕੱਲ੍ਹ ਪਾਣੀ ਦੀ ਤੇ ਪਾਣੀ ਇਸ ਪੁਲ ਦੇ ਉੱਪਰ ਦੀ ਕ੍ਰੋਸ ਕਰਦਾ ਸੀ ਤੇ ਹੁਣ ਥੋੜ੍ਹਾ ਜਿਹਾ ਜਿਹੜਾ ਪਾਣੀ ਆ ਉਹ ਘਟਿਆ ਵਾ। ਤੇ ਇੱਧਰ ਰਾਹ ਚਾਲਕ ਜਿਹੜੇ ਆ ਉਹ ਤੁਸੀਂ ਜਾਂਦੇ ਹੋਏ ਵੇਖ ਸਕਦੇ ਹੋ।
ਗੁਰੂ ਕੇ ਬਾਗ ਵਾਲੇ ਜਿਹੜੇ ਬਾਬੇ ਉਹਨਾਂ ਵੱਲੋਂ ਜਿਹੜੀ ਸੇਵਾ ਵਾ ਕੜ੍ਹੀ ਚੌਲਾਂ ਦੀ ਉਹ ਕੀਤੀ ਜਾਂਦੀ ਆ। ਅਜਨਾਲਾ ਸੱਕੀ ਪੁਲ ਦੇ ਉੱਤੇ ਕੜ੍ਹੀ ਚੌਲਾਂ ਦਾ ਲੰਗਰ ਵੀ ਵੇਖ ਸਕਦੇ ਹੋ।
ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਅਜਨਾਲਾ ਸੱਕੀ ਦੇ ਪੁਲ ਦੇ ਬਿਲਕੁਲ ਉੱਪਰ। ਤੇ ਇਧਰਲੀ ਸਾਈਡ ਤੇ ਜੇਕਰ ਗੱਲ ਕਰੀਏ ਕਿ ਰਾਸ਼ਨ ਦੀ ਜਿਹੜੀ ਸੇਵਾ ਵਾ ਉਹ ਵੀ ਕੀਤੀ ਜਾਂਦੀ ਆ, ਉਹ ਵੀ ਤੁਸੀਂ ਵੇਖ ਸਕਦੇ ਹੋ। ਤੇ ਇੱਥੇ ਹੜ੍ਹ ਪੀੜਤਾਂ ਲਈ ਜਿਹੜੀ ਰਾਸ਼ਨ ਦੀ ਸੇਵਾ ਵਾ ਉਹ ਵੀ ਕੀਤੀ ਜਾਂਦੀ ਆ, ਤੁਸੀਂ ਵੇਖ ਸਕਦੇ ਹੋ। ਤੇ ਅਸੀਂ ਤੁਹਾਨੂੰ ਜਿਹੜੀ ਆ ਅੱਗੇ ਦੀ ਜਾਣਕਾਰੀ ਉਹ ਵੀ ਦਿੰਦੇ ਆ। ਸੱਕੀ ਵਾਲੇ ਪੁਲ ਦੇ ਉੱਪਰ ਜਿਹੜੀ ਆ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਅਜਨਾਲਾ ਅਤੇ ਰਮਦਾਸ ਏਰੀਏ ਵੱਲੋਂ ਜਿਹੜਾ ਰਾਹਤ ਦਾ ਕੈਂਪ ਲਗਾਇਆ ਗਿਆ ਵਾ ਉਹ ਵੀ ਤੁਸੀਂ ਬਿਲਕੁਲ ਸਾਹਮਣੇ ਵੇਖ ਸਕਦੇ ਹੋ। ਤੇ ਜੇਕਰ ਇੱਧਰ ਦੀ ਗੱਲ ਕਰੀਏ, ਇੱਧਰ ਰਾਹ ਚਾਲਕ ਜਿਹੜੇ ਨੇ ਉਹ ਆਉਣ ਵਾਲੇ ਤੇ ਜਾਣ ਵਾਲੇ ਜਿਹੜੇ ਉਹ ਵੀ ਤੁਹਾਨੂੰ ਦਿਖਾਈ ਦੇਣਗੇ। ਇਹ ਇਸ ਟਾਈਮ ਇਥਾਂ ਦਾ ਜਿਹੜਾ ਲਾਈਵ ਵਿਊ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰਲੀ ਸਾਈਡ ਤੇ ਵੀ ਜੇਕਰ ਗੱਲ ਕਰੀਏ ਤੁਹਾਨੂੰ ਸਾਹਮਣੇ ਜਿਹੜੇ ਆ ਉਹ ਰਾਹਤ ਚਾਲਕ ਜਿਹੜੇ ਆਉਂਦੇ ਦਿਖਾਈ ਦੇਣਗੇ। ਤੇ ਇੱਧਰ ਵੀ ਬਿਲਕੁਲ ਜਿਹੜੀ ਆ ਗਊਸ਼ਾਲਾ ਮੁਹਾਵਾ ਵੱਲੋਂ ਜਿਹੜੀ ਆ ਬਾਬਾ ਹਰਜੀਤ ਸਿੰਘ ਗਊਸ਼ਾਲਾ ਮੁਹਾਵੇ ਵੱਲੋਂ ਉਹ ਸੇਵਾ ਹੜ੍ਹ ਪੀੜਤਾਂ ਲਈ ਕਰਵਾਈ ਜਾ ਰਹੀ ਹੈ। ਤੇ ਤੁਸੀਂ ਪਿੱਛੇ ਤੱਕ ਜਿਹੜੇ ਆ ਲੋਕ ਉਹ ਵੇਖ ਸਕਦੇ ਹੋ।
ਇਹ ਤੁਸੀਂ ਅਜਨਾਲਾ ਸੱਕੀ ਵਾਲਾ ਪੁਲ ਜਿਹੜਾ ਉਹ ਵੇਖ ਸਕਦੇ ਹੋ, ਉਥਾਂ ਦਾ ਇਸ ਟਾਈਮ ਦਾ ਜਿਹੜਾ ਵਿਊ ਆ ਉਹ ਵੇਖ ਸਕਦੇ ਹੋ। ਇੱਥੇ ਲੰਗਰ ਵੀ ਫੁੱਲ ਵਰਤਾਏ ਜਾਂਦੇ ਆ, ਪਾਣੀ ਦੀ ਸੇਵਾ ਕੀਤੀ ਜਾਂਦੀ ਆ। ਮੈਡੀਕਲ ਕੈਂਪ ਜਿਹੜਾ ਵਾ ਉਹ ਵੀ ਇੱਥੇ ਲੱਗਾ ਵੇਖ ਸਕਦੇ ਹੋ। ਇੱਥੇ ਜਿਹੜਾ ਵਾ ਚਾਹ ਰਸਾਂ ਦਾ ਲੰਗਰ ਵੀ ਇਸ ਟਾਈਮ ਲੱਗਾ ਵੇਖ ਸਕਦੇ ਹੋ, ਪਾਣੀ ਵੀ ਵਰਤਾਇਆ ਜਾ ਰਿਹਾ। ਅਜਨਾਲਾ ਦੇ ਜਿਹੜੇ ਹਾਲਾਤ ਆ ਉਹ ਵੇਖ ਸਕਦੇ ਹੋ, ਪਾਣੀ ਹੀ ਪਾਣੀ ਤੁਹਾਨੂੰ ਇੱਥੇ ਤੁਰ ਕੇ ਸਾਈਕਲਾਂ ਤੇ ਬਾਈਕ ਤੇ ਜਿਹੜੇ ਆਉਣ ਜਾਣ ਵਾਲੇ ਨੇ ਉਹ ਰੇੜ ਕੇ ਲਿਆਉਂਦੇ ਹੋਏ ਤੁਹਾਨੂੰ ਵੇਖਣ ਨੂੰ ਮਿਲਣਗੇ। ਪਿੱਛੇ ਗੱਡੀ ਜਿਹੜੀ ਆ ਅੱਧਿਓਂ ਜ਼ਿਆਦਾ ਪਾਣੀ ਦੇ ਵਿੱਚ ਡੁੱਬੀ ਹੋਈ ਵੇਖ ਸਕਦੇ ਹੋ। ਇੱਧਰ ਤੁਸੀਂ ਪਾਣੀ ਦੇ ਵਿੱਚ ਆਉਣ ਜਾਣ ਵਾਲੇ ਜਿਹੜੇ ਤੁਰ ਕੇ ਕੋਈ ਸਾਈਕਲਾਂ ਤੇ ਲੋਕ ਵੇਖ ਸਕਦੇ ਹੋ।
ਇੱਥੇ ਤੁਸੀਂ ਹੜ੍ਹ ਦੇ ਕਾਰਨ ਮੱਝਾਂ ਜਿਹੜੀਆਂ ਨੇ ਉਹ ਵੀ ਸੁੱਕੇ ਥਾਂ ਤੇ ਲਿਜਾਂਦੇ ਹੋਏ ਵੇਖ ਸਕਦੇ ਹੋ। ਰਾਹ ਚਾਲਕ ਇੱਥੇ ਮੱਝਾਂ ਨਾਲ ਇੱਕ ਜਿਹੜੀ ਟਰਾਲੀ ਆ ਉਹ ਭਰੀ ਹੋਈ ਤੁਹਾਨੂੰ ਦਿਖਾਈ ਦੇਵੇਗੀ। ਤੇ ਇੱਥੇ ਤੁਸੀਂ ਪਾਣੀ ਵਾਲੇ ਪਾਣੀ ਦੇ ਵਿੱਚ ਜਿਹੜੇ ਆ ਟਰੈਕਟਰ ਜਾਂਦੇ ਹੋਏ ਵੀ ਵੇਖ ਸਕਦੇ ਹੋ।
ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਲੋਕ ਜਿਹੜੇ ਆ ਉਹ ਪਾਣੀ ਦੇ ਵਿੱਚੋਂ ਦੀ ਤੁਰ ਕੇ ਲੰਘਦੇ ਹੋਏ ਤੁਹਾਨੂੰ ਦਿਖਾਈ ਦੇਣਗੇ ਤੇ ਕੁਝ ਜਿਹੜੇ ਨੇ ਉਹ ਇੱਧਰ ਘਰ ਦੀਆਂ ਦੁਕਾਨਾਂ ਦੀਆਂ ਛੱਤਾਂ ਦੇ ਉੱਪਰ ਖੜੇ ਹੋਏ ਵੀ ਤੁਸੀਂ ਵੇਖ ਸਕਦੇ ਤੇ ਇੱਧਰ ਇੱਕ ਪਾਣੀ ਵਾਲੀ ਬੋਟ ਜਿਹੜੀ ਆ ਉਹ ਵੀ ਵੇਖ ਸਕਦੇ ਹੋ।
ਇੱਥੇ ਤੁਸੀਂ ਮਸ਼ੀਨਰੀ ਸੰਦ ਸਮਾਨ ਜਿਹੜੇ ਨੇ ਪਾਣੀ ਦੇ ਨਾਲ ਡੁੱਬੇ ਹੋਏ ਵੇਖ ਸਕਦੇ ਹੋ। ਪਾਣੀ ਇੰਨਾ ਜ਼ਿਆਦਾ ਤੇਜ਼ ਆਇਆ ਕਿ ਕਿਸੇ ਦੀ ਵਾਹ ਨਹੀਂ ਰਹੀ, ਮਸ ਮਸਾਂ ਭੱਜ ਕੇ ਜਾਨਾਂ ਬਚਾਈਆਂ ਗਈਆਂ। ਇਹ ਜਿਹੜੀ ਪੁਲੀ ਸੀ ਇਹ ਪਾਣੀ ਦੇ ਨਾਲ ਲਾਥ-ਪਾਥ ਹੋਈ ਸੀ, ਡੁੱਬੀ ਸੀ। ਥੋੜ੍ਹਾ ਜਿਹਾ ਹੁਣ ਪਾਣੀ ਘਟਿਆ ਵਾ। ਇੱਧਰ ਤੁਸੀਂ ਦੁਕਾਨਾਂ ਦੇ ਵਿੱਚ, ਘਰਾਂ ਦੇ ਵਿੱਚ, ਅੰਦਰਾਂ ਦੇ ਵਿੱਚ ਜਿਹੜਾ ਵਾ ਪਾਣੀ ਹਲੇ ਵੀ ਵੇਖ ਸਕਦੇ ਹੋ ਕਿ ਦਸ ਦਸ ਫੁੱਟ ਪਾਣੀ ਜਿਹੜਾ ਵਾ। ਇੱਧਰ ਤੁਸੀਂ ਟਰੈਲੀ ਟਰੈਕਟਰ ਵੇਖ ਸਕਦੇ ਹੋ, ਜੋ ਕਿ ਟਰਾਲੀ ਇਸ ਟਾਈਮ ਤੂੜੀ ਦੇ ਨਾਲ ਭਰੀ ਹੋਈ। ਇੱਧਰ ਬਾਬਿਆਂ ਵੱਲੋਂ ਜਾਂ ਲੋਕਲ ਲੋਕਾਂ ਵੱਲੋਂ ਜਿਹੜੀ ਆ ਸੇਵਾ ਜਿਹੜੀ ਆ ਤੂੜੀ ਦੀ ਉਹ ਕੀ ਉਹ ਕੀਤੀ ਜਾਂਦੀ ਆ। ਪਿੰਡਾਂ ਨੂੰ ਪਸ਼ੂਆਂ ਵਾਸਤੇ ਜਿਹੜੀ ਤੂੜੀ ਆ ਉਹ ਲਿਜਾਂਦੇ ਹੋਏ ਤੁਸੀਂ ਵੇਖ ਸਕਦੇ ਹੋ। ਉੱਪਰ ਬਾਬੇ ਬੈਠੇ ਵੀ ਤੁਸੀਂ ਵੇਖ ਸਕਦੇ ਹੋ ਅਤੇ ਜਿਹੜੀ ਸੇਵਾ ਵਾ ਉਹ ਤੂੜੀ ਦੀ ਕੀਤੀ ਜਾਂਦੀ ਆ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਜਾਂ ਡੰਗਰਾਂ ਵਾਸਤੇ, ਉਹਨਾਂ ਦੇ ਪਸ਼ੂਆਂ ਵਾਸਤੇ ਤੂੜੀ ਲਿਜਾਂਦੇ ਹੋਏ। ਇੱਧਰ ਤੁਸੀਂ ਆਹ ਟਰਾਲੀ ਦੇ ਵਿੱਚ ਵੇਖ ਸਕਦੇ ਹੋ ਡੰਗਰਾਂ ਦਾ ਚਾਰਾ, ਇਹਨਾਂ ਵਿੱਚ ਪੱਠੇ ਚਾਰ। ਇੱਧਰ ਤੁਸੀਂ ਟਰਾਲੀ ਜਿਹੜੀ ਆ ਇਹਦੇ ਵਿੱਚ ਅਚਾਰ ਆਇਆ ਹੋਇਆ, ਪੱਠੇ ਆਏ ਹੋਏ ਵੇਖ ਸਕਦੇ ਹੋ ਅਤੇ ਹੱਥਾਂ ਵਿੱਚ ਇਹਨਾਂ ਨੇ ਪਰਚੀਆਂ ਫੜੀਆਂ ਨੇ ਅਤੇ ਲਾਈਨਾਂ ਲੱਗੀਆਂ ਨੇ ਵੱਡੀਆਂ ਵੱਡੀਆਂ। ਲੱਗਦਾ ਇੱਥੇ ਜਿਹੜੇ ਪੱਠੇ ਆ, ਅਚਾਰ ਆ ਅਜਨਾਲੇ ਦੇ ਵਿੱਚ, ਇਹਨਾਂ ਨੂੰ ਮੇਰੇ ਖਿਆਲ ਨਾਲ ਪਰਚੀ ਦੇ ਹਿਸਾਬ ਨਾਲ ਵੰਡਿਆ ਜਾ ਰਿਹਾ, ਪਰਚੀ ਦੇ ਹਿਸਾਬ ਨਾਲ ਦਿੱਤਾ ਜਾ ਰਿਹਾ। ਅਤੇ ਇਹ ਤੁਸੀਂ ਜਿਹੜੇ ਗੋਲ ਗੋਲ ਪੰਡਾਂ ਤੁਸੀਂ ਵੇਖ ਸਕਦੇ ਹੋ, ਇਹਦੇ ਵਿੱਚ ਅਚਾਰ ਆ। ਬਾਕੀ ਅਜਨਾਲੇ ਦੀ ਜਾਣਕਾਰੀ ਤੁਹਾਨੂੰ ਅਸੀਂ ਅੱਗੇ ਚੱਲ ਕੇ ਦਿੰਦੇ ਹਾਂ ਕਿ ਕੀ ਇਸ ਟਾਈਮ ਦਾ ਮਾਹੌਲ ਵਾ।
ਸੋ ਫਿਲਹਾਲ ਅਸੀਂ ਇਸ ਟਾਈਮ ਅਜਨਾਲੇ ਦੇ ਵਿੱਚ ਵਾਂ। ਤੁਸੀਂ ਅਜਨਾਲੇ ਦੀਆਂ ਜਿਹੜੀਆਂ ਗਲੀਆਂ ਨੇ ਇੱਧਰਲੀ ਸਾਈਡ 'ਤੇ ਵੇਖ ਸਕਦੇ ਹੋ, ਜਿਹੜੇ ਨਾਲ ਸੱਕੀ ਦੇ ਘਰ ਆ ਉਹਨਾਂ ਦੇ ਵਿੱਚ ਜਿਹੜਾ ਪਾਣੀ ਆ ਅੰਦਰ ਦਾਖਲ ਹੋ ਚੁੱਕਾ, ਅੰਦਰ ਐਂਟਰੀ ਹੋ ਚੁੱਕਾ ਵਾ। ਤੁਸੀਂ ਪਾਣੀ ਹੀ ਪਾਣੀ ਵੇਖ ਸਕਦੇ ਹੋ, ਜੋ ਕਿ ਇਸ ਟਾਈਮ ਨਾਲ ਲੱਗਦੇ ਸੱਕੀ ਦੇ ਇੱਧਰ ਨੂੰ ਜਿਹੜੇ ਘਰ ਆ, ਦੁਕਾਨਾਂ ਨੇ, ਫਿਲਹਾਲ ਉਹਨਾਂ ਦਾ ਰੋਜ਼ਗਾਰ ਜਿਹੜਾ ਉਹ ਵੀ ਬੰਦ ਹੋ ਚੁੱਕਾ ਵਾ ਤੇ ਪਾਣੀ ਹੀ ਪਾਣੀ ਤੁਹਾਨੂੰ ਵੇਖਣ ਨੂੰ ਮਿਲੇਗਾ। ਤੇ ਜੇਕਰ ਇੱਧਰਲੀ ਸਾਈਡ 'ਤੇ ਗੱਲ ਕਰੀਏ ਤੇ ਇੱਧਰਲੀ ਸਾਈਡ 'ਤੇ ਵੀ ਕੈਮਰਾਮੈਨ ਨੂੰ ਕਹਿੰਦੇ ਕਿ ਇੱਧਰ ਮਾੜਾ ਜਿਹਾ ਹੋ ਕੇ, ਥੋੜ੍ਹਾ ਜਿਹਾ ਹੋ ਕੇ ਜਿਹੜੀ ਇੱਧਰਲੀ ਦੁਕਾਨ ਆ ਉਹ ਵੀ ਦਿਖਾ ਦਿਓ, ਤਾਂ ਜੋ ਬਾਪੂ ਜੀ ਇੱਥੇ ਤੁਹਾਨੂੰ ਵੇਖਣ ਨੂੰ ਮਿਲਣਗੇ। ਇੱਥੇ ਬੂਹੇ ਅੱਗੇ ਵੀ ਜੇਕਰ ਗੱਲ ਕਰੀਏ ਤੇ ਸੱਕੀ ਦਾ ਇੰਨਾ ਕੁ ਜ਼ਿਆਦਾ ਪਾਣੀ ਪਾਣੀ ਸੀਗਾ, ਜਿਸ ਕਾਰਨ ਇੱਥੇ ਪਾਣੀ ਹੀ ਪਾਣੀ ਹੋਣ ਦੇ ਕਾਰਨ ਜੋ ਆ ਦੁਕਾਨਦਾਰੀ, ਕਾਰੋਬਾਰ ਉਹ ਵੀ ਤੁਹਾਨੂੰ ਠੱਪ ਹੁੰਦੇ ਵੇਖਣ ਨੂੰ ਮਿਲਣਗੇ। ਸੋ ਇੱਥੇ ਅਸੀਂ ਬਾਪੂ ਜੀ ਹੁਣਾਂ ਦੇ ਨਾਲ ਕਰਦੇ ਹਾਂ ਗੱਲਬਾਤ, ਜਿਨ੍ਹਾਂ ਦੀ ਇੱਥੇ ਕਰਿਆਨੇ ਵਾਲੀ ਦੁਕਾਨ ਆ, ਕਾਵਲ ਸਿੰਘ। ਇਹ ਅਜਨਾਲੇ ਦਾ ਮਹੱਲਾ ਜਿਹੜਾ ਵਾ, ਅਜਨਾਲੇ ਦਾ ਜਿਹੜਾ ਏਰੀਆ ਵਾ, ਗਾਂਧੀ ਨਗਰ, ਗਾਂਧੀ ਨਗਰ ਏਰੀਆ ਵਾ।
ਗਾਂਧੀ ਨਗਰ
ਇੱਥੇ ਬਾਪੂ ਜੀ ਹੁਣਾਂ ਦੇ ਨਾਲ ਕਰਦੇ ਹਾਂ ਆਪਾਂ ਗੱਲਬਾਤ। ਅੰਕਲ ਜੀ, ਹੜ੍ਹ ਦੀ ਜਿਹੜੀ ਮਾਰ ਵਾ ਉਹ ਇੰਨੀ ਜ਼ਿਆਦਾ ਪਈ ਆ ਅਜਨਾਲੇ ਦੇ ਵਿੱਚ ਕਿ ਤੁਹਾਨੂੰ ਕਿੰਨਾ ਕੁ ਤੁਹਾਡੇ ਕਾਰੋਬਾਰ ਦੇ ਵਿੱਚ ਫਰਕ ਪਿਆ ਵਾ? ਕਿੰਨੀ ਕੁ?
ਸਾਡਾ ਤਾਂ ਕਾਰੋਬਾਰ ਬੰਦ ਹੋਇਆ ਤੇ ਬੰਦ ਹੋਇਆ ਵਾ।
ਹਾਂਜੀ, ਤੇ ਸਰਕਾਰ ਵੱਲੋਂ ਜਾਂ ਸਰਕਾਰ ਵੱਲੋਂ ਜਾਂ ਫਿਰ ਕੋਈ ਪ੍ਰਸ਼ਾਸਨ ਵੱਲੋਂ ਤੁਹਾਡੀ ਦੇਖਭਾਲ ਕੀਤੀ ਗਈ ਹੋਵੇ?
ਕਾਰੋਬਾਰ ਚਾਰ ਪੰਜ ਦਿਨ ਬੰਦ ਹੋਇਆ। ਕੋਈ ਨਹੀਂ, ਕੋਈ ਕੋਈ ਗੱਲ- ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਕੋਈ ਨਹੀਂ, ਕੋਈ ਗੱਲਬਾਤ ਨਹੀਂ।
ਅੱਛਾ, ਹਾਲੇ ਤੱਕ ਇੱਥੇ ਕੋਈ ਵੀ ਨਹੀਂ ਆਇਆ?
ਕੋਈ ਆਣ ਕੇ ਪੁੱਛਣ ਨਹੀਂ ਆਇਆ, ਤੂੰ ਆ ਗਿਆ ਵੀਰਾ।
ਕੋਈ ਨਹੀਂ ਆਇਆ।
ਹਾਂਜੀ।
ਤੂੰ ਇਕੱਲਾ ਹੀ ਇੱਥੇ ਆਇਆ, ਪੁੱਛ, ਕੋਈ ਨਹੀਂ ਆਇਆ ਇੱਥੇ।
ਤੂੰ ਕਹਿੰਦਾ ਆਇਆ ਨਹੀਂ ਕੋਈ ਆਇਆ।
ਅੱਛਾ, ਇੱਥੇ ਯਾਨੀ ਕਿ ਕੋਈ ਭੈਣ ਭਰਾ ਦੀ ਸਾਰ ਲੈਣ ਵਾਸਤੇ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਵੀ ਨਹੀਂ ਆਇਆ ਗਿਆ?
ਨਾ ਨਾ, ਕੋਈ ਗੱਲਬਾਤ ਨਹੀਂ। ਪਾਣੀ ਆ ਅੱਜ ਥੋੜਾ ਲੱਥਾ ਨਹੀਂ, ਪਾਣੀ ਦੁਕਾਨ ਦੇ ਵਿੱਚ ਹੀ।
ਹਾਂਜੀ।
ਅਸੀਂ ਤੇ ਮਹਾਰਾਜ ਨੂੰ ਆਨੇ, ਮਹਾਰਾਜ ਤੂੰ ਹੀ ਕਰਦੇ ਕਿਰਪਾ।
ਤੇ ਸੌਦਾ ਅਸੀਂ ਕੱਢ ਕੁੱਢ ਕੇ ਬ- ਗਾਂਹ ਲੈ ਗਏ ਘਰ ਆਪਣੇ,
ਹਾਂਜੀ।
ਸਮਾਨ ਕੱਢ ਕੇ ਲੈ ਗਏ।
ਤਾਂ ਰੱਖਿਆ ਕੋਠੇ ਤੇ।
ਕੰਧ ਵਾ, ਇਹ ਤੁਸੀਂ ਕਾਹਦੇ ਤੋਂ ਕੱਢੀ ਆ, ਇਹਦਾ ਕੀ ਕਾਰਨ?
ਇਹ ਪਾਣੀ ਬੜੇ ਜ਼ੋਰ 'ਚ ਆਉਣ ਡਿਆ ਸੀ, ਵੱਧਦਾ ਆਉਂਦਾ ਸੀ ਐ ਨੂੰ, ਤੇ ਫਿਰ ਅਸੀਂ ਕੰਧ ਕੀਤੀ ਆਪਣੇ ਬਚਾਅ ਵਾਸਤੇ।
ਅੱਛਾ, ਮਤਲਬ ਕਹਿਣ ਦਾ ਤੁਹਾਡਾ ਇਹ ਭਾਵ ਆ ਕਿ ਆਪਣੇ ਬਚਾਅ ਵਾਸਤੇ ਇਹ ਜਿਹੜੀ ਆ ਸ਼ਟਰ ਦੇ ਸਾਹਮਣੇ ਤੁਹਾਨੂੰ ਕੰਧ ਕੱਢਣੀ ਪਈ ਆ ਕਿ ਸਾਡਾ।
ਹਾਂ, ਕੰਧ ਕੱਢਣੀ ਪਈ, ਪਰ ਪਾਣੀ ਫੇਰ ਵੀ ਆ ਗਿਆ।
ਨਵੀਂ ਕੀਤੀ ਆ, ਮੈਂ ਨਵੀਂ ਕੀਤੀ, ਪਾਣੀ ਫਿਰ ਵੀ
ਅੱਛਾ,
ਪਾਣੀ ਫੇਰ ਵੀ ਆ ਆ
ਅੰਦਰ ਆ ਗਿਆ,
ਕੰਧ ਕਰਨ ਦੇ ਬਾਵਜੂਦ ਵੀ ਪਾਣੀ ਅੰਦਰ ਆ ਗਿਆ।
ਗਿਆ ਅੰਦਰ, ਪਾਣੀ ਫੇਰ ਵੀ ਆ ਗਿਆ, ਇੰਨਾ
ਪਾਣੀ ਅੰਦਰ ਆ ਗਿਆ।
ਇੱਧਰ ਤੁਸੀਂ ਦੋਸਤੋ ਵੇਖ ਸਕਦੇ ਹੋ ਕਿ ਜਿਹੜੀ ਆ ਸ਼ਟਰ ਦੇ ਸਾਹਮਣੇ, ਕਰਿਆਨੇ ਵਾਲੀ ਦੁਕਾਨ ਦੇ ਸਾਹਮਣੇ ਬਾਪੂ ਜੀ ਹੋਣਾ, ਕਾਬਲ ਸਿੰਘ ਹੋਣਾ ਵੱਲੋਂ ਇੱਕ ਕੰਧ ਜਿਹੜੀ ਆ ਦੋ ਤੋਂ ਢਾਈ ਫੁੱਟ ਕੀਤੀ ਗਈ ਹੈ ਕਿ ਪਾਣੀ ਅੰਦਰ ਨਾ ਆਵੇ।
ਪਾਣੀ ਆਇਆ
ਇਹ ਕੰਧ ਕੱਢਣ ਦੇ ਬਾਵਜੂਦ ਵੀ ਪਾਣੀ ਜਿਹੜਾ ਵਾ ਇਹਨਾਂ ਦੀ ਦੁਕਾਨ ਦੇ ਅੰਦਰ ਆ ਚੁੱਕਾ ਵਾ। ਤੇ ਇਹਨਾਂ ਨੇ ਦੱਸਿਆ
ਤੇ ਸਾਡਾ ਸੌਦਾ ਭਿੱਜਾ ਵਾ।
ਸੌਦਾ ਵੇਚ
ਕਿ ਸੌਦਾ ਭਿੱਜ ਗਿਆ ਸੀਗਾ, ਪਾਣੀ ਇੰਨਾ ਜ਼ਿਆਦਾ ਆਇਆ ਸੀਗਾ।
ਹਾਂਜੀ,
ਆਪਾਂ ਮੁੜ ਕੇ ਦੋ ਤਿੰਨ ਦਿਨ ਚਲੇ ਗਏ ਫਿਰ ਵਾਂਢੇ, ਅਸੀਂ ਕੀ ਕਰਨਾ?
ਦੋ ਤੋਂ ਤਿੰਨ ਦਿਨ ਕਹਿੰਦੇ ਆ ਕਿ ਅਸੀਂ ਰਿਸ਼ਤੇਦਾਰਾਂ ਦੇ ਘਰ ਜਾ ਕੇ ਕੱਟੇ ਆ ਵੀ ਪਾਣੀ ਇੰਨਾ ਜ਼ਿਆਦਾ ਸੀ, ਘਰ ਦੀਆਂ ਜਿਹੜੀਆਂ ਵਸਤੂਆਂ ਨੇ, ਘਰ ਦਾ ਜਿਹੜਾ ਸਮਾਨ ਵਾ ਉਹ ਸਾਰਾ ਭਿੱਜਾ ਭਿੱਜ ਗਿਆ ਸੀ।
ਬਾਹਰ ਚਲ ਗਏ ਹਾਂ। ਹਾਂਜੀ ਹਾਂਜੀ।
ਜੇ ਹਵੇਲੀ ਆ ਤੇ ਉਹ ਵੇਖੋ ਤੂੜੀ ਡੁੱਬ ਗਈ ਆ, ਸਭ ਕੁਝ ਹੀ, ਕੋਈ ਡੰਗਰ ਸਾਡੇ ਰਿਸ਼ਤੇਦਾਰਾਂ ਦੇ ਘੱਲੇ ਆ।
ਡੰਗਰ ਵੀ ਅਸੀਂ ਲੈ ਗਏ ਆਪਣੇ ਸਾਰੇ ਕੱਢ ਕੁੱਢ ਕੇ ਇੱਥੋਂ।
ਅਸੀਂ ਇਸ ਟਾਈਮ ਅਜਨਾਲਾ ਬਾਈਪਾਸ ਸੱਕੀ ਦੇ ਨਾਲ ਤੁਹਾਨੂੰ ਜਿਹੜਾ ਵਿਊ ਆ ਸੱਕੀ ਦੇ ਨਾਲ ਦਾ ਉਹ ਦਿਖਾਉਂਦੇ ਪਏ ਆ। ਇੱਥੇ ਤੁਸੀਂ ਵੇਖ ਸਕਦੇ ਹੋ ਸੜਕ ਤੇ ਜਿਹੜਾ ਦੋ ਤੋਂ ਢਾਈ ਫੁੱਟ ਪਾਣੀ ਆ ਉਹ ਕ੍ਰੋਸ ਕਰਦਾ ਹੋਇਆ ਤੁਹਾਨੂੰ ਵੇਖਣ ਨੂੰ ਮਿਲੇਗਾ। ਤੇ ਇੱਧਰ ਤੁਸੀਂ ਵੇਖ ਸਕਦੇ ਹੋ ਕਿ ਅਜਨਾਲਾ ਦੇ ਨਾਲ ਨਾਲ ਜਿੰਨੇ ਵੀ ਘਰ ਆ ਉਹ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਦੀ ਮਾਰ ਹੇਠ ਜਿਹੜੇ ਆ ਉਹ ਆਏ ਹੋਏ ਤੁਸੀਂ ਵੇਖ ਸਕਦੇ ਹੋ। ਕਿੱਧਰ ਨੂੰ ਕੈਮਰਾ ਕਰਿਓ ਤਾਂ ਜੋ ਤੁਹਾਨੂੰ ਅਜਨਾਲੇ ਦੇ ਜਿਹੜੇ ਸੱਕੀ ਕੰਢੇ ਬਾਈਪਾਸ ਦੇ ਨਾਲ ਘਰ ਲੱਗਦੇ ਨੇ ਉਹ ਦੇਖ ਸਕਣ ਕਿ ਕਿੱਥੋਂ ਤੱਕ ਪਾਣੀ ਆ। ਜੇਕਰ ਇੱਧਰਲੀ ਸਾਈਡ ਦੀ ਗੱਲ ਕਰੀਏ, ਖੱਬੇ ਸਾਈਡ 'ਤੇ ਤੇ ਇੱਧਰਲੀ ਸਾਈਡ 'ਤੇ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਪਾਣੀ ਦਾ ਵਹਾਅ ਆ ਜਾਂ ਪਾਣੀ ਆ ਕਿੰਨਾ ਵਾ, ਉਹ ਵੀ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਬਹੁਤ ਜ਼ਿਆਦਾ, ਤੁਹਾਨੂੰ ਦੂਰ ਤੱਕ ਪਾਣੀ ਹੀ ਪਾਣੀ ਵੇਖਣ ਨੂੰ ਮਿਲੇਗਾ। ਤੇ ਇੱਧਰ ਨਾਲ ਨਾਲ ਜਿਹੜੇ ਘਰ ਆ ਸੱਕੀ ਦੇ ਉਹ ਵੀ ਤੁਹਾਨੂੰ ਵੇਖਣ ਨੂੰ ਮਿਲਣਗੇ। ਤੇ ਤੁਸੀਂ ਕੈਮਰਾਮੈਨ ਨੂੰ ਕਹਿੰਦੇ ਕਿ ਇੱਧਰਲੀ ਸਾਈਡ 'ਤੇ ਜਿਹੜੇ ਘਰ ਆ ਉਹ ਵੀ ਦਿਖਾਏ ਜਾਣ। ਤੇ ਇੱਧਰਲੀ ਸਾਈਡ 'ਤੇ ਸੱਕੀ ਦੇ ਨਾਲ ਬਾਈਪਾਸ ਜਿਹੜੇ ਘਰ ਆ ਉਹ ਤੁਸੀਂ ਵੇਖ ਸਕਦੇ ਹੋ ਜੋ ਕਿ ਪਾਣੀ ਦੀ ਮਾਰ ਹੇਠ ਆਏ ਹੋਏ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਇਹਨਾਂ ਦੇ ਘਰਾਂ ਦੇ ਅੰਦਰ ਦਾਖਲ ਹੁੰਦਾ ਤੁਸੀਂ ਵੇਖ ਸਕਦੇ। ਇਹ ਸਾਰੇ ਦਾ ਸਾਰਾ ਪਾਣੀ ਜਿਹੜਾ ਵਾ ਦਰਿਆਈ ਪਾਣੀ ਜਿਹੜਾ ਵਾ ਉਹ ਤੁਸੀਂ ਵੇਖ ਸਕਦੇ ਹੋ।
ਅਜਨਾਲੇ ਸੱਕੀ ਲਾਗੇ ਇੱਧਰ ਤੁਸੀਂ ਗੁਰਦੁਆਰਾ ਵੇਖ ਸਕਦੇ ਹੋ, ਬਾਬੇ ਦੀ ਕੁੱਲੀ, ਬਾਬੇ ਦੇ ਮਹਿਲ। ਤੇ ਇਹ ਇੱਧਰ ਨੂੰ ਵੀ ਪਾਣੀ ਤੁਹਾਨੂੰ ਵੇਖਣ ਨੂੰ ਮਿਲੇਗਾ। ਤੇ ਇਹ ਵੀ ਪਾਣੀ ਇੱਧਰਲੀ ਸਾਈਡ ਤੋਂ ਤੁਸੀਂ ਟਰੈਕਟਰ ਜਿਹੜਾ ਪਾਣੀ ਦੇ ਵਿੱਚੋਂ ਆਉਂਦਾ ਹੋਇਆ ਵੇਖ ਸਕਦੇ ਹੋ, ਜੋ ਡੁੱਬਾ ਹੋਇਆ ਤੁਹਾਨੂੰ ਵੇਖਣ ਨੂੰ ਮਿਲੇਗਾ। ਤੇ ਇੱਧਰ ਵੀ ਜੇਕਰ ਗੱਲ ਕਰੀਏ ਤੇ ਪਾਣੀ ਹੀ ਪਾਣੀ ਦੇ ਵਿੱਚੋਂ ਦੀ ਸੰਦ ਆਉਂਦੇ ਹੋਏ ਵੇਖ ਸਕਦੇ ਤੁਸੀਂ। ਇਹ ਆ ਬਾਬੇ ਦੀ ਕੁੱਲੀ ਗੁਰਦੁਆਰੇ ਵਾਲੀ ਸਾਈਡ ਤੇ ਜਿਹੜਾ ਹੜ੍ਹ ਦਾ ਪਾਣੀ ਆ, ਤੁਸੀਂ ਪਿੱਛੇ ਤੱਕ ਪਾਣੀ ਵੇਖ ਸਕਦੇ। ਇਹ ਤਲਵੰਡੀ ਤੱਕ ਰੋਡ ਜਿਹੜਾ ਵਾ, ਪਿੱਛੇ ਤੱਕ ਤੁਹਾਨੂੰ ਪਾਣੀ ਹੀ ਪਾਣੀ ਇੱਧਰ ਨੂੰ ਵੇਖਣ ਨੂੰ ਮਿਲੇਗਾ।
ਸੋ ਇਸ ਟਾਈਮ ਅਸੀਂ ਮਿਆਦੀਆਂ ਵਾਂ ਤੇ ਆਹ ਤੁਸੀਂ ਪਾਣੀ ਜਿਹੜਾ ਵਾ, ਪਾਣੀ ਦਾ ਤੇਜ਼ ਵਹਾਅ ਇਹ ਵੇਖ ਸਕਦੇ ਹੋ। ਇਹ ਪੂੰਗਾ, ਜਸਰਾਉਰ ਇਧਰਲੀ ਸਾਈਡ ਤੋਂ ਜਿਹੜਾ ਪਾਣੀ ਸੀਗਾ ਉਹ ਇਸ ਟਾਈਮ ਮਿਆਦੀਆਂ ਨੂੰ ਆਉਂਦਾ ਹੋਇਆ ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਇੱਥੇ ਇਹ ਵੀ ਵੇਖਣ ਨੂੰ ਮਿਲੇਗਾ ਕਿ ਇਹ ਜਿਹੜੀ ਆ ਮਿਆਦੀਆਂ ਤੋਂ ਅਜਨਾਲੇ ਨੂੰ ਮੇਨ ਸੜਕ ਜਾਂਦੀ, ਇਹ ਟੁੱਟ ਚੁੱਕੀ ਆ ਤੇ ਇਸ ਸੜਕ ਦਾ ਜਿਹੜਾ ਵਾ ਟੁੱਟਣ ਦੇ ਨਾਲ ਆ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਦਾ ਜਿਹੜਾ ਵਹਾਅ ਵਾ ਉਹ ਇੱਧਰ ਨੀਵੇਂ ਥਾਵਾਂ ਨੂੰ ਜਾਂਦਾ ਹੋਇਆ। ਤੇ ਇੱਧਰ ਸਾਹਮਣੇ ਜੇਕਰ ਗੱਲ ਕਰੀਏ ਤੇ ਤੁਸੀਂ ਵੇਖ ਸਕਦੇ ਹੋ ਮਿਆਦੀਆਂ ਮਿਆਦੀਆਂ ਪਿੰਡ ਤੁਹਾਨੂੰ ਜਿਹੜਾ ਵਾ ਉਹ ਸਾਹਮਣੇ ਵੇਖਣ ਨੂੰ ਮਿਲੇਗਾ ਤੇ ਇੱਧਰ ਜਿਹੜਾ ਵਾ ਜਲ ਥਲ ਪਾਣੀ ਹੀ ਪਾਣੀ ਤੁਹਾਨੂੰ ਵੇਖਣ ਨੂੰ ਮਿਲੇਗਾ ਤੇ ਇੱਥੋਂ ਪਾਣੀ ਇਹ ਸ਼ਾਮਪੁਰੇ ਨੂੰ ਜਾਂਦਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ। ਇਹ ਸ਼ਾਮਪੁਰਾ ਸੱਕੀ ਨੂੰ ਪਾਣੀ ਜਾਂਦਾ ਹੋਇਆ ਤੁਸੀਂ ਵੇਖ ਸਕਦੇ।
ਅਜਨਾਲੇ ਤੋਂ ਵਾਪਸ ਆਉਂਦੇ ਸਮੇਂ ਇਹ ਤੁਸੀਂ ਭਿੰਡੀਆਂ ਤੋਂ ਪੂੰਗਾ ਅਜਨਾਲਾ ਰੋਡ ਵੇਖ ਸਕਦੇ ਹੋ। ਇੱਥੇ ਜੋ ਪਾਣੀ ਦਾ ਇਸ ਟਾਈਮ ਪੱਧਰ ਆ ਵੇਖ ਸਕਦੇ ਹੋ, ਕਾਰਾਂ ਸੰਦ ਜਿਹੜੇ ਤੁਹਾਨੂੰ ਭਿੱਜਦੇ ਹੋਏ ਦਿਖਾਈ ਦੇਣਗੇ। ਇਹ ਜਸਰਾਉਰ ਦੇ ਲਾਗੇ ਸੜਕ ਇੱਕ ਸਾਈਡ ਤੋਂ ਟੁੱਟ ਗਈ ਆ ਤੇ ਜਿੱਥੋਂ ਸੜਕ ਟੁੱਟੀ ਆ, ਟੋਏ ਆ ਜਾਂ ਜਿੱਥੇ ਜ਼ਿਆਦਾ ਸੜਕ ਟੁੱਟੀ ਲੱਗਦਾ ਵਾ, ਉੱਥੇ ਸੇਵਾਦਾਰਾਂ ਨੂੰ ਇਹ ਜਿਹੜੇ ਆ ਮਿੱਟੀ ਦੇ ਭਰ ਕੇ ਤੋੜੇ ਰੱਖੇ ਜਾਂਦੇ ਆ ਤਾਂ ਜੋ ਰਾਹ ਚਾਲਕ ਕਿਸੇ ਨੂੰ ਜਿਹੜੀ ਆ ਤੰਗੀ ਮੁਸ਼ਕਿਲ ਨਾ ਆਵੇ ਜਾਂ ਕਿਸੇ ਦਾ ਕੋਈ ਜਾਨੀ ਜਿਹੜਾ ਉਹ ਨੁਕਸਾਨ ਨਾ ਹੋਵੇ। ਤੇ ਇਹ ਤੁਸੀਂ ਵੇਖ ਸਕਦੇ ਹੋ ਤੋੜੇ ਲਾ ਕੇ ਇਹਨਾਂ ਨੂੰ ਇੱਕ ਜਿਹੜੀ ਨਿਸ਼ਾਨੀ ਲਗਾਈ ਗਈ ਆ ਕਿ ਇੱਧਰ ਜਿਹੜਾ ਵਾ ਉਹ ਖਤਰਾ ਵਾ। ਤੇ ਇਹ ਤੁਸੀਂ ਜਸਰਾਉਰ ਦੇ ਬਿਲਕੁਲ ਲਾਗੇ ਜਿਹੜਾ ਵਾ ਸੇਵਾ ਕਰਦੇ ਹੋਏ ਸੇਵਾਦਾਰਾਂ ਨੂੰ ਵੇਖ ਸਕਦੇ ਹੋ ਤੇ ਇਹ ਇਸ ਟਾਈਮ ਇੱਥੇ ਫੁੱਲ ਜਿਹੜੀ ਆ ਉਹ ਸੇਵਾ ਕਰਦੇ ਹੋਏ ਤੁਸੀਂ ਵੇਖ ਸਕਦੇ ਹੋ।